ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਨਾਰਕਲੀ ਦੇ ਵਿੱਚ। ਇਹ ਪਿੰਡ ਆ ਜਿਹੜਾ ਮਿੱਤਰੋ ਰਹਿ ਜਾਂਦਾ ਕੁੱਲਗੜੀ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਇਹ ਪਿੰਡ ਆ। ਕੁੱਲਗੜੀ ਸ਼ਹਿਰ ਆ ਜਿਹੜਾ ਉਹ ਇਸ ਪਿੰਡ ਨੂੰ ਗੁਆਂਢੀ ਜਿਹਾ ਸ਼ਹਿਰ ਲੱਗਦਾ, ਦਸ ਕੁ ਕਿਲੋਮੀਟਰ ਦੀ ਦੂਰੀ ਤੇ ਪੈ ਜਾਂਦਾ। ਸੂਬਾ ਜਦੀਦ ਵੀ ਇਸ ਪਿੰਡ ਦਾ ਗੁਆਂਢੀ ਪਿੰਡ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਦੋ ਜਾਨਵਰ ਦਿਖਾਉਣੇ ਆ ਤੁਹਾਨੂੰ, ਦੋਵੇਂ ਜਾਨਵਰ ਤੁਹਾਨੂੰ ਚੰਗੇ ਦਿਖਾਉਣੇ ਆ। ਇੱਕ ਤਾਂ ਤੁਹਾਨੂੰ ਵੈੜ ਦਿਖਾਉਣੀ ਆ, ਕੁਝ ਕੁ ਟਾਈਮ ਪਹਿਲਾਂ ਇਹ ਗੱਭਣ ਹੋਈ, ਪਹਿਲਾ ਸੂਆ, ਫਿਰ ਉਸ ਤੋਂ ਬਾਅਦ ਇਹਨੇ ਫਲ ਸੁੱਟਤਾ ਸੀ ਤੇ ਹੁਣ ਇਹ ਬਣੀ ਆ ਜਾਂ ਨਹੀਂ ਬਣੀ ਉਹ ਗੱਲਬਾਤ ਮਾਲਕਾਂ ਨਾਲ ਕਰਾਂਗੇ। ਇੱਕ ਤੁਹਾਨੂੰ ਝੋਟੀ ਵਿਖਾਉਣੀ ਆ ਪਹਿਲਣ ਸੂਣ ਵਾਲੀ ਤਿਆਰ, ਸਾਰੀ ਗੱਲਬਾਤ ਆਪਾਂ ਮਾਲਕਾਂ ਦੇ ਨਾਲ ਕਰਦੇ ਆ। ਪਹਿਲਾਂ ਝੋਟੀ ਬਾਰੇ ਡਿਟੇਲ ਜਾਣਦੇ ਆ, ਫਿਰ ਆਪਾਂ ਜਿਹੜੀ ਵੈੜ ਬਾਰੇ ਪੁੱਛਾਂਗੇ। ਆਓ ਮਿਲਦੇ ਆ ਸੁੱਖੇ ਬਾਈ ਨੂੰ ਗੱਲਬਾਤ। ਸੁੱਖੇ ਬਾਈ, ਸਤਿ ਸ਼੍ਰੀ ਅਕਾਲ ਸੁੱਖੇ ਵੀਰੇ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਬਾਈ ਜੀ।
ਸਿਹਤਾਂ ਠੀਕ ਠਾਕ ਆ?
ਹਾਂਜੀ, ਠੀਕ ਠਾਕ ਵਧੀਆ ਜੀ।
ਠੀਕ ਆ ਬਾਈ, ਠੀਕ ਆ। ਸੁੱਖੇ ਬਾਈ ਫਿਰ ਇਹਦੇ ਬਾਰੇ ਦੱਸੀ ਮੈਨੂੰ, ਝੋਟੀ ਪਹਿਲਣੀ ਆ?
ਹਾਂਜੀ, ਪਹਿਲਾਂ ਨਾ ਚੌਗੀ ਆ ਮੋਈ।
ਪਹਿਲਾਂ ਨਾ ਚੌਗੀ ਮੂੰਹ ਹੈ।
ਹਾਂਜੀ।
ਕਿੰਨੇ ਦਿਨ ਲੈ ਜੂਗੀ ਸੁੱਖੇ ਬਾਈ ਅਜੇ?
ਇਹ ਅਠਾਈ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ।
ਅਠਾਈ ਤਰੀਕ ਨੂੰ ਦਿਨ ਪੂਰੇ ਹੁੰਦੇ, ਅੱਜ ਛੱਬੀ ਹੋ ਗਈ ਹਨਾ, ਦੋ ਦਿਨ ਪਏ ਫਿਰ ਹਜੇ।
ਹਾਂਜੀ ਹਾਂਜੀ ਹਾਂਜੀ।
ਤੇ ਸੁੱਖੇ ਬਾਈ ਕੀ ਤੇਰੇ ਤਜਰਬੇ ਮੁਤਾਬਕ ਦੁੱਧ ਕਿੰਨਾ ਕੁ ਦੇ ਜੂਗੀ?
ਦਸ ਕਿਲੋ ਤਾਂ ਬਾਈ ਬੜੇ ਆਰਾਮ ਨਾਲ ਦੇ ਜੂ।
ਦੇ ਦੇਣਾ ਚਾਹੀਦਾ ਹਨਾ।
ਹਾਂਜੀ, ਇਹਦੀ ਮਾਂ ਥੱਲੇ ਅਠਾਰਾਂ ਕਿਲੋ ਦੁੱਧ ਆਪਣੇ ਕੋਲ ਵੀਡੀਓ ਪਈ, ਆਪੇ ਹੀ ਲਈ ਸੀ ਉਹ।
ਠੀਕ ਠੀਕ ਆ ਬਾਈ।
ਹਾਂਜੀ।
ਤੇ ਇਹ ਬਾਈ ਫਿਰ ਇਹਦਾ ਸੀਮਨ ਦਾ ਪਤਾ ਕੁਛ?
ਇਹ ਸੁਲਤਾਨ ਦੀ ਆਪ।
ਆਪ ਸੁਲਤਾਨ ਦੀ ਤੇ ਗੱਭਣ ਅੱਗੇ
ਗੱਬਣ ਹੈ ਵਧੀਆ ਸਾਨ ਤੋਂ ਉਹ ਬੰਦਾ ਬਾਹਰ ਉੱਠ ਗਿਆ ਸੀ, ਉਹ ਗੱਲ ਨਹੀਂ ਮੁੜ ਕੇ ਉਹਦੇ ਨਾਲ ਹੋਈ।
ਤੁਸੀਂ ਉਹਦੇ ਗੱਭਣ ਹੀ ਰਹੀ ਸੀ ਝੋਟੀ ਹਨਾ ਇਹ?
ਹਾਂ, ਗੱਬਣ ਲਈ ਸੀ ਉਹ ਤਿੰਨਾਂ ਚੰਨ ਚੌਂ ਮਹੀਨੇ ਗੱਬਣ ਸੀ ਉਦੋਂ।
ਹਾਂ ਠੀਕ ਆ ਬਾਈ। ਤੇ ਰੇਟ ਬਾਈ ਫਿਰ ਕੀ ਰਹੂਗਾ ਇਹਦਾ?
ਇਹਦਾ ਪਚਾਨਵੇਂ ਹਜ਼ਾਰ ਮੰਗਦੇ ਜੀ।
ਪਚਾਨਵੇਂ ਹਜ਼ਾਰ ਰੁਪਈਆ ਮਾਨਤਾਨ ਇਹਦੇ ਵਿੱਚੋਂ ਕੱਢੇ ਬਾਹਰ ਨੂੰ ਤੋਰਿਓ ਮਾੜਾ ਜਿਹਾ, ਖੋਲਿਓ।
ਕਰ ਦਾਂਗੇ ਜੀ।
ਲੈ ਮਿੱਤਰੋ ਪਹਿਲਣ ਕੱਟੀ ਆ, ਨਾ ਬਾਹਲੀ ਵੱਡੀ ਆ ਤੇ ਨਾ ਬਾਹਲੀ ਛੋਟੀ ਆ, ਦਰਮਿਆਨੇ ਸਾਈਜ਼ ਦੇ ਵਿੱਚ ਆ, ਛੋਟੀ ਉਮਰ ਦੇ ਵਿੱਚ ਆ, ਲੇਵੇ ਪੱਖ ਤੋਂ ਚੰਗੀ ਆ ਜਿੰਨੀ ਹੈਗੀ ਆ। ਸਿੰਗ ਦਾ ਡਿਜ਼ਾਈਨ ਆ ਜਿੰਨਾ ਨਿੱਕਾ ਨਿੱਕਾ ਲੱਗਾ ਹੋਇਆ ਵੀ ਜਿਵੇਂ ਕਹਿ ਸਕਦੇ ਆਪਾਂ ਕਰੈਕਟਰ ਆ ਜਿਹੜੇ ਉਹ ਬਹੁਤ ਚੰਗੇ ਆ ਝੋਟੀ ਦੇ। ਭਲਾ ਜ਼ਰੂਰ ਪਾ ਆਈ ਆ, ਲੱਤਾਂ ਦੇ ਉੱਤੇ ਵੀ ਭਲੂਣ ਕੀਤੀ ਹੋਈ ਆ ਕਰਮਾਂ ਵਾਲੀ ਨੇ। ਬਸ ਹੁਣ ਇਹਦੀ ਤਿਆਰੀ ਆ, ਦੋ ਚਾਰਾਂ ਦਿਨਾਂ ਤੇ ਕਰਮਾਂ ਵਾਲੀ ਨੇ ਸੋਹਣੀ ਨਿੱਖਰ ਆਉਣਾ ਇਹਨੇ। ਤੇ ਦੁੱਧੋਂ ਇਹ ਝੋਟੀ ਖਰੀ ਨਿਕਲੂਗੀ, ਕਿਉਂਕਿ ਇਹ ਨਿਸ਼ਾਨੀ ਆ ਵੀ ਇਹਦੇ ਚਾਰਾਂ ਲੱਤਾਂ ਨੂੰ ਭਲੂਣ ਜਿਹੜੀ ਪਾਈ ਹੋਈ ਆ ਤੇ ਭਲੂਣ ਵਾਲੀ ਨਿਸ਼ਾਨੀ ਹੁੰਦੀ ਆ ਹਮੇਸ਼ਾ। ਜਿਹੜਾ ਪਸ਼ੂ ਭਲੂਣ ਲੱਤਾਂ ਤੇ ਪਾਵੇ ਸੂਣ ਤੋਂ ਪਹਿਲਾਂ ਉਹ ਦੁੱਧੋਂ ਖਰਾ ਹੁੰਦਾ ਵਾ ਹਮੇਸ਼ਾ ਮਿੱਤਰੋ।
ਵਧੀਆ।
ਤੇ ਇਹਨੇ ਜਿਹੜੀ ਨਿਸ਼ਾਨੀ ਪਹਿਲੀ ਜਿਹੜੀ ਦੇ ਦਿੱਤੀ ਆ ਕਰਮਾਂ ਵਾਲੀ ਨੇ, ਚੰਗੀ ਝੋਟੀ ਆ, ਚੰਗਾ ਝੋਟੀ ਦਾ ਡਿਜ਼ਾਈਨ ਆ ਜਿੰਨਾ ਹੈਗਾ ਵਾ, ਮੂੰਹ ਮੱਥੇ ਲੱਗਦੀ ਆ, ਪਿੱਠ ਪੂੜੇ ਵੱਲੋਂ ਚੰਗੀ ਆ ਜਿੰਨੀ ਹੈਗੀ ਆ। ਬਾਕੀ ਮੌਸਮ ਥੋੜਾ ਜਿਹਾ ਤੁਹਾਨੂੰ ਪਤਾ ਵਾ ਗਰਮ ਆ ਹੁਣ ਇਹਨਾਂ ਦਿਨਾਂ ਦੇ ਵਿੱਚ ਵੀ, ਜੇ ਤਾਂ ਦੁਪਹਿਰਾਂ ਦੁਪੂਰਾਂ ਵੇਲੇ ਪਾਣੀ ਪੂਣੀ ਆ ਸਿਰ ਦੇ ਉੱਤੇ ਪਾਇਆ ਜਾਵੇ ਤਾਂ ਬਾਹਲਾ ਬਿਹਤਰੀਨ ਆ ਪਸ਼ੂਆਂ ਦੇ ਉੱਤੇ। ਬਾਕੀ ਐ ਵੀ ਖਾਸ ਦੁਪਹਿਰ ਲੱਗੀ ਦੇ ਵਿੱਚ ਵੀ ਜੇ ਤੁਸੀਂ ਨਵਾਉਣੇ ਆ ਪਸ਼ੂ ਨੂੰ ਤਾਂ ਬੇਨਤੀ ਆ ਵੀ ਪਹਿਲਾਂ ਪਸ਼ੂ ਦੇ ਅੰਦਰ ਜਿੰਨਾ ਚਿਰ ਦੋ ਚਾਰ ਮਿੰਟ ਬਾਥਰੂਮ ਨਹੀਂ ਕਰਦਾ ਪਸ਼ੂ ਸਿਰ ਤੇ ਪਾਣੀ ਪਾਉਣ ਦੇ ਕਾਰਨ, ਓਨਾ ਚਿਰ ਤੁਸੀਂ ਇਹਨੂੰ ਪਿੰਡੇ ਤੇ ਪਾਣੀ ਨਾ ਪਾਓ। ਜਦੋਂ ਟੈਂਪਰੇਚਰ ਉਦੋਂ ਛੱਡਦਾ ਹੁੰਦਾ ਪਸ਼ੂ ਜਦੋਂ ਬਾਥਰੂਮ ਕਰ ਦਿੰਦਾ। ਬਹੁਤ ਸੋਹਣੀ ਝੋਟੀ ਆ, ਪਚਾਨਵੇਂ ਹਜ਼ਾਰ ਰੁਪਈਆ ਇਹਦਾ ਰੇਟ ਆ। ਦੇਣ ਲੈਣ ਵਾਲਾ ਬਾਈ
ਕੋਈ ਨਹੀਂ, ਕਰ ਦਾਂਗੇ ਮਾਨਤਾਨ ਕੋਈ ਸੱਜਣ ਬਿੱਲਾ ਫੋਨ ਤੇ।
ਠੀਕ ਆ ਬਾਈ। ਤੇ ਵੱਛੀ ਦੀ ਕੀ ਡਿਟੇਲ ਆ?
ਇਹ ਵੱਛੀ ਪਹਿਲਾ ਸੂਏ ਵਾਸਤੇ ਗੱਭਣੀ ਚਾਰ ਸਾਢੇ ਚਾਰ ਮਹੀਨੇ ਦੀ।
ਠੀਕ ਆ।
ਇਹ ਫਲ ਸੁੱਟ ਗਈ, ਉਹ ਟੀਕੇ ਨਹੀਂ ਲਾਉਂਦੇ ਜਿਹੜੇ ਮੂੰਹ ਖੁਰਦੇ, ਉਹ ਲਾਏ ਸੀ, ਫਲ ਸੁੱਟ ਗਈ।
ਹਾਂ ਹਾਂ,
ਹੁਣ ਗੱਭਣ ਹੋਈ ਸੀ, ਪਤਾ ਨੀ ਕਿੰਨੇ ਚਿਰ ਦੀ ਨਿਕਲੀ, ਉਹਨੂੰ ਚੇਤਾ ਭੁੱਲਿਆ ਬੰਦੇ ਨੂੰ।
ਬਣੀ ਹੋਈ ਆ ਵੈਸੇ ਹੈਂ।
ਮੈਂ ਚੈੱਕ ਮੈਂ ਵੀ ਨਹੀਂ ਕਰਾਈ। ਹਾਂਜੀ,
ਠੀਕ ਆ ਬਾਈ, ਠੀਕ ਆ ਵੀਰੇ। ਤੇ ਹੁਣ ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਮੁੱਲ ਤੇਰਾ ਬਾਈ ਹਜ਼ਾਰ ਕਰ ਦਿਆਂਗੇ, ਦੇ ਦਾਂਗੇ ਮਾਨਤਾਨ ਨਾਲ ਜੀ।
ਠੀਕ ਆ ਵੀਰੇ, ਠੀਕ ਆ। ਲੈ ਵੀ ਮਿੱਤਰੋ, ਬਣੀ ਗੱਬੜ ਬੱਚੀ ਹੋ ਸੀਗੀ ਪਹਿਲਣ ਫਲ।
ਹੋ ਸਕਦਾ ਵੀ ਸੌ ਪਰਸੈਂਟ ਵੱਛੀ ਗੱਭਣ ਨਿਕਲੀ, ਲੇਵੀ ਪੱਟੀ ਹੋਈ ਆ ਨੇ।
ਹੂੰ, ਤੇ ਬਾਈ ਬਰੀਡ ਬਰੂਡ ਬਹੁਤ ਚੰਗੀ ਆ ਹਨਾ।
ਹਾਂਜੀ ਹਾਂਜੀ
ਹੂੰ, ਤੇ ਬਾਈ ਹਜ਼ਾਰ ਰੁਪਿਆ ਰੇਟ ਆ, ਮਾਣ ਤਾਣ ਹੋ ਜੂ ਇਹਦੇ ਵਿੱਚੋਂ ਬਾਈ?
ਹਾਂ ਹਾਂਜੀ ਕਰ ਦਾਂਗੇ, ਤੋਰ ਦਿੰਦੇ।
ਠੀਕ ਆ ਬਾਈ, ਠੀਕ। ਤੋਰ ਦਈਏ ਮਾੜਾ ਜਿਹਾ ਇਹਨੂੰ ਵੀ, ਖੜ ਕੱਢ ਦਿਓ। ਲੈ ਵੀ ਮਿੱਤਰੋ, ਜੇ ਤਾਂ ਵੱਛੀ ਬਣੀ ਹੋਈ ਹੈ ਇੱਕ ਹਿਸਾਬ ਦੀ ਸਮਝ ਲਓ ਵੀ ਗਾਂ ਤਿਆਰ ਆ, ਕਰਮ ਵਾਲੀ ਨੂੰ ਪੱਠੇ ਹੀ ਪਾਉਣੇ ਪੈਣੇ ਆ, ਜਿਹੜਾ ਇਹ ਕੋਈ ਫਰਾਕਲ ਨਹੀਂ ਗੀ, ਇਹਨੇ ਤਾਂ ਫਲ ਸੁੱਟਿਆ ਹੋਇਆ। ਤੇ ਉਹ ਬਾਈ ਟੀਕਾ ਮੂੰਹ ਖੁਰ ਦੇ ਲੱਗੇ ਸੀ ਜਿਹੜੇ ਉਹ ਗਰਮ ਹੁੰਦੇ ਆ, ਉਹਨਾਂ ਦੇ ਕਾਰਨ ਇਹਨੇ ਕਰਮ ਵਾਲੀ ਨੇ ਫਲ ਸੁੱਟਤਾ ਕਿਤੇ ਚਾਰਾਂ ਸਾਢੇ ਚਾਰਾਂ ਮਹੀਨਿਆਂ ਦਾ ਬਾਈਆਂ ਦਾ ਵੀ। ਹੁਣ ਇਹਦਾ ਨਹੀਂ ਪਤਾ ਇਹ ਕਿੰਨੇ ਚਿਰ ਦੀ ਤਲੀ ਪੱਟੀ ਹੋਈ ਆ। ਤੁਸੀਂ ਆਪਦੀ ਗੱਲਬਾਤ ਕਰ ਲਿਆ ਜੇ ਬਾਈ ਨਾਲ ਵੀ ਚੈੱਕ ਕਨਫਰਮ ਹੋ ਜੂਗੀ ਇਹ ਜਦੋਂ ਤੁਸੀਂ ਗੱਲਬਾਤ ਸੌਦੇ ਤੇ ਉਹੋ ਜੀ ਕਰ ਲਿਆ ਜੇ ਬਾਈ ਨਾਲ ਵੀ ਚੈੱਕ ਕਰਾਉਣੀ ਆ ਜਾਂ ਨਹੀਂ ਕਰਾਉਣੀ, ਉਹ ਕਿਵੇਂ ਮਰਜ਼ੀ ਕਰ ਲਿਆ ਜੇ।
ਚੈੱਕ ਆਪਾਂ ਕਰਾਈ ਨਹੀਂ, ਐਵੇਂ ਕਹਿ ਦਈਏ ਵੀ ਨਿੱਕੇ ਦੀ ਗੱਭਣ ਆ।
ਵੈੜ ਚੰਗੀ ਆ, ਅਡਰ ਦੀ ਕੁਆਲਿਟੀ ਵੱਲੋਂ ਚੰਗੀ ਆ ਜਿੰਨੀ ਹੈਗੀ, ਥਣ ਚੰਗਾ ਲੱਗਾ ਹੋਇਆ। ਤੇ ਬਾਕੀ ਬਾਈ ਦੁੱਧ ਵਾਲੀ ਗਾਂ ਬਣੂਗੀ ਜਦੋਂ ਤਿਆਰ ਹੋ ਗਈ, ਇਹ ਗੱਲ ਨਹੀਂ ਹੈਗੀ ਵੀ ਦੁੱਧ ਨਾ ਦਊਗੀ ਕਰਮਾਂ ਵਾਲੀ। ਬਣਦੇ ਬਸ ਜੀ, ਪਾਣੀ ਜਿਹੜਾ ਪੀ ਲੈਣ ਦਿਓ ਇੱਕ ਵਾਰੀ।
ਮੜ ਪਾਣੀ ਪੀ ਲੈ।
ਤੇ ਆ ਜਿਵੇਂ ਬਾਈ ਦੇ ਲੱਗਾ ਨਾ ਖਾਲੇ ਚਲੇ ਦੇ ਵਿੱਚ ਪੱਥਰ ਬਾਈ, ਐਵੇਂ ਪੱਥਰ ਜ਼ਰੂਰ ਲਵਾਓ ਯਾਰ, ਟੁਕੜੀਆਂ ਜਿਹੜੀਆਂ ਇਹ ਜ਼ਰੂਰ ਲਵਾਓ, ਕਿਉਂਕਿ ਖਾ ਜਾਲਾ ਨਹੀਂ ਪੈਣ ਦਿੰਦਾ। ਤੇ ਪਾਣੀ ਦੀ ਸਫਾਈ ਵੇਖੋ ਤੁਸੀਂ ਕਿੰਨੀ ਆ ਪੀਣ ਦੇ ਵਿੱਚ ਪਸ਼ੂ ਨੂੰ, ਜਿਹੜਾ ਠੰਡਿਆ ਠੰਡਾਪਣ ਵੀ ਰਹਿੰਦਾ ਹੋਊਗਾ ਪਾਣੀ ਦਾ। ਤੇ ਦੂਜੀ ਗੱਲ ਇਹ ਆ ਵੀ ਬਾਈ ਦਿੱਕਤ ਮੰਨ ਲਾ ਜਿਵੇਂ ਹੁਣ ਪਾਣੀ ਚੀਜ਼ ਆਪਣੇ ਅੱਗੇ ਵੇਖਣ ਨੂੰ ਮਾੜੀ ਲੱਗੇ ਤਾਂ ਆਪਾਂ ਵੀ ਆਟੋਮੈਟਿਕ ਘੱਟ ਖਾਂਦੇ ਪੀਂਦੇ ਆ, ਉਹ ਚੀਜ਼ ਆ। ਇਹ ਟੁਕੜੀਆਂ ਜ਼ਰੂਰ ਲਵਾਉਣੀਆਂ ਚਾਹੀਦੀਆਂ ਚਲੇ ਦੇ ਵਿੱਚ ਜਾਂ ਖੁਰਲੀ ਦੇ ਵਿੱਚ, ਇਹ ਵੀ ਇੱਕ ਫਾਇਦੇਮੰਦ ਚੀਜ਼ ਆ। ਤੇ ਜੇ ਹੋ ਸਕੇ ਤਾਂ ਹੁਣ ਤੱਕ ਕਲੀ ਪਾ ਦਿਆ ਕਰੋ ਬਾਈ ਦਸ ਦਿਨ, ਕਲੀ ਵੀ ਇੱਕ ਬਹੁਤ ਵਧੀਆ ਚੀਜ਼ ਆ, ਪਸ਼ੂ ਦੇ ਅੰਦਰ ਜੇ ਚਲੀ ਜਾਵੇ ਤਾਂ ਕੈਲਸ਼ੀਅਮ ਹੀ ਆ। ਤੇ ਇਹ ਦੋਨੇ ਦੋ ਜਾਨਵਰ ਸੀ ਬਾਈ ਦੇ। ਬਾਈ ਸੁੱਖੇ ਨੰਬਰ ਦਈ ਕਰਾਂ ਦੀ ਵੀਰੇ
ਅਠਾਨਵੇਂ ਪੰਜ ਸੌ ਪਚਵੰਜਾ ਪਚਵੰਜਾ ਚਾਰ ਸੌ ਪੰਜ, ਅਠਾਨਵੇਂ ਪੰਜ ਸੌ ਪਚਵੰਜਾ ਪਚਵੰਜਾ ਚਾਰ ਸੌ ਪੰਜ।
ਜੀ, ਇੱਕ ਵਾਰੀ ਹੋਰ ਬੋਲ ਦਿਓ। ਠੀਕ ਹੈ, ਇਸ ਨੰਬਰ ਤੇ ਕਰਿਓ ਮਿੱਤਰੋ ਗੱਲਬਾਤ। ਧੰਨਵਾਦ, ਸ਼ੁਕਰੀਆ।